ਸਾਡੀਆਂ ਮੰਗਾਂ ਇਹੀ ਨੇ ਜੀ, ਜਿਸ ਤਰ੍ਹਾਂ ਸਾਡੇ ਆਟੋ ਰਿਕਸ਼ਾ ਪਹਿਲੇ ਚੱਲਦੇ ਸੀ ਚੰਡੀਗੜ੍ਹ ਦੇ, mohali ਦੇ, ਉਸ ਤਰ੍ਹਾਂ ਹੀ ਚੱਲਣੇ ਚਾਹੀਦੇ ਨੇ। ਔਰ ਜੋ ਸਾਨੂੰ ਉਹਨਾਂ ਨੇ 5 ਮਹੀਨੇ ਦਾ ਟਾਈਮ ਦਿੱਤਾ ਹੈ, ਇਹ ਬਹੁਤ ਘੱਟ ਟਾਈਮ ਹੈ। ਜੋ ਇਹ ਸਾਨੂੰ ਐਲਪੀਜੀ ਕਹਿ ਰਹੇ ਨੇ ਪਾਉਣ ਲਈ, ਉਹ ਅਸੀਂ ਐਲਪੀਜੀ ਪਾਉਣ ਲਈ ਤਿਆਰ ਬਿਲਕੁਲ ਨਹੀਂ। ਅਸੀਂ ਇਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਸੀਐਨਜੀ ਲੈ ਲਵਾਂਗੇ ਅਸੀਂ, ਜਦੋਂ ਸੀਐਨਜੀ ਆਏਗੇ ਜਾਂ ਸੀਐਨਜੀ ਦੇ ਪੰਪ ਲਾ ਲਓ, ਅਸੀਂ ਆਪਣੇ ਜਿਹੜੇ ਡੀਜ਼ਲ ਆਟੋ ਰਿਕਸ਼ਾ ਨੇ ਇਹਨਾਂ ਨੂੰ ਕਨਵਰਟ ਕਰਵਾਵਾਂਗੇ ਸੀਐਨਜੀ 'ਚ।
ਤੇ ਅੱਜ ਤੁਸੀਂ
ਅੱਜ ਅਸੀਂ ਜਾ ਰਹੇ ਹਾਂ ਮੰਗ ਪੱਤਰ ਦੇਣ DTO ਸਾਹਿਬ, DC ਸਾਹਿਬ mohali ਤੇ ਐਸਟੀਏ ਚੰਡੀਗੜ੍ਹ। ਇਸੇ ਦੇਣ ਜਾ ਰਹੇ ਕਿ ਸਾਡੇ ਇਹ ਮੰਗਾਂ ਹੈਗੀਆਂ, ਸਾਡੀਆਂ ਇਹ ਮੰਗਾਂ ਮਨਜ਼ੂਰ ਕੀਤੀਆਂ ਜਾਣ ਤਾਂ ਅਸੀਂ ਹੜਤਾਲ ਖੋਲਾਂਗੇ ਆਪਣੀ। ਇੱਕ ਜਿਹੜਾ ਇਹਨਾਂ ਨੇ ਸਾਨੂੰ 5 ਮਹੀਨੇ ਦਾ ਟਾਈਮ ਦਿੱਤਾ ਹੈ, ਉਹਦੀ ਸਾਨੂੰ ਰਿਟਰਨ ਕਾਪੀ ਦੇਣ ਕਿ ਇਹ ਰਿਟਰਨ ਕਾਪੀ ਹੈ, ਉਸ ਦੇ ਅਗੇਂਸਟ ਅਸੀਂ ਫਿਰ ਅਗਲੀ ਕਾਰਵਾਈ ਕਰਨੀ ਹੈ।
ਅੱਜ ਦੀ ਮੀਟਿੰਗ ਸਾਡੀ ਹੈ ਜੀ, ਸਾਡੇ ਕੋਲ ਇੱਕੋ ਹੀ ਚਾਰਾ ਜੀ। ਇਹਨਾਂ ਨੇ ਸਾਨੂੰ 5 ਮਹੀਨੇ ਦਾ ਟਾਈਮ ਦਿੱਤਾ ਜੀ। ਉਹ 5 ਮਹੀਨੇ ਦਾ ਵੀ ਟਾਈਮ ਮੈਡਮ ਕਿਸ ਤਰ੍ਹਾਂ ਦਿੱਤਾ? ਇਹਨਾਂ ਨੇ ਇਹ ਕਿਹਾ ਕਿ ਜਿਹੜੇ ਤੁਹਾਡੇ ਆਟੋ ਰਿਕਸ਼ਾ ਨਾ, ਪਹਿਲੀ ਗੱਲ ਤਾਂ ਅਗਸਤ 2010 ਤੋਂ ਪਹਿਲਾਂ ਜਿਹੜੇ ਆਏ ਚੰਡੀਗੜ੍ਹ 'ਚ ਟੋਟਲੀ ਬੰਦ ਆ। ਈਵਨ then ਕਿ ਇਹਨਾਂ ਦੇ ਆਪਣੇ ਆਟੋ ਰਿਕਸ਼ਾ ਜਿਹੜੇ ਕਿ ਚੱਲ ਰਹੇ ਆ ਚੰਡੀਗੜ੍ਹ ਦੇ ਵਿੱਚ 2003 ਮਾਡਲ ਜਦੋਂ ਡੀਜ਼ਲ ਪਾਇਆ ਸੀ, ਉਹ ਤਾਂ ਇਹਨਾਂ ਨੇ ਉਹਨਾਂ ਨੂੰ ਸਟੇ ਦਿੱਤੀ ਹੈ ਕੋਰਟ ਨੇ ਕਿ ਉਹ ਚੱਲਣ ਦਿਓ ਔਰ ਉਹਨਾਂ ਨੂੰ ਰਿਨਿਊ ਕਰਾਓ ਆਪਣੀ, ਉਹਨਾਂ ਦੇ ਜੋ ਵੀ ਡਾਕੂਮੈਂਟ ਉਹ ਰਿਨਿਊ ਕਰਾਓ। ਨੰਬਰ 2, ਇਹਨਾਂ ਨੇ ਇਹ ਕਿਹਾ ਕਿ ਅਗਸਤ 2010 ਤੋਂ ਪਹਿਲਾਂ ਜਿਹੜੇ ਯੂਰੋ 3 ਤੋਂ ਦੇ ਆਏ ਨਵੇਂ ਆਟੋ, ਉਹ ਚੱਲਣਗੇ 2010 ਤੋਂ ਬਾਅਦ ਦੇ ਅਗਸਤ ਦੇ। ਉਹਦੇ, ਹਾਂਜੀ, ਮੈਂ ਇੱਕ ਮਿੰਟ ਉਹਦੇ ਬਾਰੇ ਦੱਸਦਾ ਜੀ ਸਬਜੈਕਟ। ਚਲੋ ਠੀਕ ਹੈ ਜੀ। ਇਹਨਾਂ ਨੇ ਇਹ ਕਿਹਾ ਜੀ ਕਿ ਅੱਜ ਦੀ ਮੀਟਿੰਗ ਬਾਰੇ ਅਸੀਂ ਜਾਣਾ ਹੈ। ਅਸੀਂ ਇੱਥੋਂ ਆਪਣਾ ਮੈਮੋਰੰਡਮ, ਅਸੀਂ ਜਾਣਾ ਸੀ ਸ਼ਾਂਤਮਈ ਢੰਗ ਦੇ ਨਾਲ। ਸਾਨੂੰ ਪ੍ਰਸ਼ਾਸਨ ਨੇ, mohali ਪ੍ਰਸ਼ਾਸਨ ਨੇ ਇਹ ਕਿਹਾ ਕਿ ਅਸੀਂ ਤੁਹਾਡਾ ਅਰੇਂਜਮੈਂਟ ਜਿਹੜਾ ਉੱਥੇ ਮਿਲਣ ਵਾਸਤੇ ਬਣਾਉਣਾ ਨਾ, ਇੱਥੋਂ ਨਹੀਂ ਜਾਣ ਦੇਣਾ। ਅਸੀਂ ਸਿਰਫ ਤੁਹਾਡੇ ਨਾਲ ਇਹ ਕੋਆਪਰੇਟ ਕਰਦੇ ਹਾਂ ਕਿ ਤੁਹਾਡੇ ਮੇਨ 5 ਜਾਂ 6 ਬੰਦੇ ਜਿਹੜੇ ਉੱਥੇ ਜਾ ਕੇ ਮਿਲਣਾ ਚਾਹੁੰਦੀ ਹੈ ਡਿਪਾਰਟਮੈਂਟ ਨੂੰ, ਸੈਕਟਰੀ ਟਰਾਂਸਪੋਰਟ ਨੂੰ ਜਾਂ ਰੀਜਨਲ ਸੈਕਟਰੀ ਨੂੰ, ਅਸੀਂ ਤੁਹਾਨੂੰ ਆਪਣੇ ਆਪ ਲਿਜਾ ਕੇ ਉਹਨਾਂ ਨਾਲ ਮਿਲਾ ਕੇ ਜਿਹੜੀ ਗੱਲਬਾਤ ਕਰਨੀ ਤੁਸੀਂ ਕਰਕੇ ਆਓ, ਅਸੀਂ ਤੁਹਾਨੂੰ ਆਪਣੇ ਇੱਥੇ ਵਾਪਸ ਛੱਡ ਦਿੰਦੇ ਹਾਂ।